ਬੱਗੇ ਉਹ ਢੋਲੀ ਵਾਲੇ ਨੰਬਰ ਲਾ, ਉਹਨਾਂ ਕੋਈ ਜਾਣਾ ਪੁੱਛੇ ਉੱਥੇ ਕਰਦੇ ਆਪਾਂ ਸੋਨੀ ਕੀ ਆਪਾਂ ਆਏ ਉਹਦੇ ਨਾਲ ਘੁੰਮ ਜਾਣੀ ਆ।
ਛੱਡ ਦਿਓ ਤੁਸੀਂ ਢੋਲੇ ਵਾਲੀ।
ਹਾਂ, ਢੋਲੇ
ਦੂਸਰੇ ਬੰਨਾ ਨਾ ਕਰੀ ਜਾ।
ਨੰਬਰ ਮੇਰੇ ਕੋਲ ਮੈਂ ਚਲਾ।
ਚਲੋ ਕਰ ਲਓ ਮੈਂ ਕਰ ਲਵਾਂ ਫੋਨ।
ਹਾਂ, ਹਾਂ, ਕਾ ਕਰਨਾ ਹੈ?
ਦੁਪਹਿਰ ਨੂੰ ਬਹੁਤ ਗਰਮੀ ਹੋਈ।
ਬਹੁਤ ਜ਼ਿਆਦਾ।
ਅਰੇ ਉੱਥੇ ਗੱਲਾਂ ਮਾਰਦੇ
ਜਰਨੈਲ ਜਾਣਾ ਕਿਸੇ ਪਾਸੇ ਤੇ ਨਹੀਂ?
ਹਾਂ, ਲਾ ਫੋਨ, ਕਿਸੇ ਚੀਜ਼ ਦੀ ਲੋੜ ਪਈ ਤਾਂ ਆਪਾਂ ਵਿੱਚ ਹੋਵਾਂਗੇ।
ਜਿਹੜੇ ਢੋਲੇ ਵਾਲੀ ਨਾ ਦੂਜਾ ਤੇਰਾ ਬੱਗਾ।
ਹਾਂ,
ਉਹਨਾਂ ਦਾ ਦੋਨੇ ਜੀ ਇੱਥੇ ਆ।
ਦੋਵੇਂ ਜੀ ਇੱਥੇ ਆ।
ਉਹ ਕੁੜੀਆਂ ਨੂੰ ਲੈ ਗਏ ਆ ਦੂਜੀ ਸੋਨੀ ਕੇ ਲੈ ਕੇ ਪਰਿਵਾਰ
ਸੋਨੀ ਜੇ
ਹਾਂਜੀ।
ਠੀਕ ਹੈ, ਤੇ ਪਤੇ ਕੇ ਥਾਂ ਤੇ
ਲੱਗ ਜਾਣਾ ਤੈਨੂੰ।
ਇਹਨਾਂ ਨੇ
ਬਸ ਆ ਗਏ, ਆ ਗਏ ਅੱਧਾ ਘੰਟੇ ਤੱਕ, ਅੱਧੇ ਘੰਟੇ ਤੱਕ।
ਨਹੀਂ, ਉਹਨਾਂ ਨੇ ਵੀ ਜਾਣਾ ਕਿ ਦੂਜਾ ਕੰਜਰ ਨਹੀਂ ਤੈਨੂੰ ਪਤਾ ਸ਼ਹਿਰ।
ਉਹਨਾਂ ਤੋਂ ਲੈ ਜਾਓ ਇੱਕ ਦੋ, ਇੱਕ ਦੋ ਲੈ ਲਓ ਉਹਨਾਂ ਕੋਲੋਂ। ਮੈਂ ਕਹਿ ਦਿੰਦਾ ਉਹਨਾਂ ਨੂੰ।
ਤੂੰ ਲਾ ਲਾ ਜੇ ਤੇਰੇ ਅੜੀਏ ਜੇਗਾ ਹੋਰ ਕੋਈ ਨੰਬਰ ਕਿਸੇ ਦਾ।
ਮਸ਼ੀਨ ਕੋਲੋਂ ਦੂਜੀ ਕੋਈ ਵੀ ਲੈ ਜਾਓ, ਇੱਕ ਤਿੰਨ ਟਿੱਪਰ ਆ। ਆਹੋ, ਇੱਕ ਜਾਂ ਉੱਧਰ ਲੈ ਜਾਓ ਜਾਂ ਇੱਧਰ ਦੇ ਲਓ, ਜਿੰਨੇ ਦੇ ਤੁਸੀਂ ਲੈਂਦੇ, ਇੱਕ ਦੋ ਉਹਨਾਂ ਕੋਲੋਂ ਲੈ ਕੇ ਉੱਧਰ ਲੈ ਜਾਓ।
ਹਾਂਜੀ, ਉਹ ਢਾਹ ਜੀ ਲੱਗੀ ਨਾ, ਮੈਂ ਕੋਠੇ ਡਿੱਗਣੇ ਨੇ, ਮਾਲ ਡੰਗਰ ਦੇ ਨਾਲ ਸਭ ਕੁਝ ਹੈਗੇ, ਉਹਨਾਂ ਬਣਾਈਏ। ਹੈਲੋ।
ਜੇ ਉਹਨੂੰ ਪਾਣੀ ਜ਼ਿਆਦਾ ਲੱਗ ਗਿਆ, ਢਾਹ ਲੱਗ ਗਈ, ਚੁੱਕ ਕੇ ਵਿੱਚ ਡਿੱਗ ਪਏ, ਜਿਹੜਾ ਕੋਈ ਮਾੜਾ ਮੋਟਾ ਸਮਾਨ ਹੋਏਗਾ ਉਹ ਵੀ ਵਿੱਚ ਚੱਲ ਜਾਏਗਾ। ਮੰਨਦਾ।
ਹਾਂਜੀ ਵਾਹਿਗੁਰੂ।
ਹਾਂਜੀ ਹਾਂਜੀ,
ਨਹੀਂ ਨਹੀਂ ਨਹੀਂ। ਨਹੀਂ, ਹਜੇ ਉੱਥੇ ਹੀ ਆ।
ਇਹਨਾਂ ਪੁੱਛਦੇ ਜਾਂਦੇ ਉੱਥੇ ਹੀ ਅੱਜਾ ਕੱਢ ਦਿੰਦੇ।
ਉਧਰ ਦੀ ਗੱਲ
ਹਾਂ, ਬਾਬੇ ਕਹਿੰਦਾ ਮੰਨ ਕੇ ਮੁੜ ਕੇ ਕਹਿਣਾ ਸਾਨੂੰ ਆਖਿਆ ਨੀ ਕਿਸੇ ਨੇ।
ਪੁੱਛ ਲੈ ਕਰੀ। ਇੱਧਰ ਭੇਜੇਗੇ, ਨਹੀਂ ਭੇਜੇਗੇ, ਕੱਢੇ ਆ।
ਹਾਂਜੀ,
ਹਾਂ, ਭੇਜੇਗੇ, ਕੱਢੇ, ਭੇਜੇਗੇ।
ਮੈਂ ਜਿੱਥੇ ਜਾ ਉੱਥੇ ਚੱਲੀਏ,
ਨਹੀਂ ਨਹੀਂ,
ਭੇਜੇ ਕੇ ਕੱਢੇ ਉਹ ਕਹਿੰਦਾ।
ਭੇਜੇਗੇ, ਭੇਜੇਗੇ।
ਭੇਜੇ ਕੇ ਕੱਢ ਲਈਏ ਕਿਹੜਾ ਜਾ ਹੁਣ ਫਿਰ ਉੱਥੇ ਵੀ ਆਂ ਦੋ ਵਾਰੀ ਆਪਾਂ ਫਿਰ ਉਹ ਨੀ ਭੇਜੇਗੇ।
ਮੈਂ ਕੀ ਜਿਹੜਾ ਕੱਢ ਦੋ, ਅਗਰ ਕੋਲ ਵਧੀਆ ਚੱਲ ਜਨਾਬ।
ਠੀਕ ਹੈ, ਚੱਲ।
ਹਾਂ, ਚੱਲ।
ਨੀਂਦ ਆਉਂਦੀ ਆ ਰਾਜੀ, ਇਹਦੇ ਲੱਗ ਜਾਂਦੇ
ਹਾਂ, ਨੀਂਦ ਆਈ ਲੱਗ ਮੇਰੇ ਮੇਰੇ ਕੋਲ ਲੱਗਾ ਲੱਗ ਅੱਜ ਨੇ
ਇੱਥੇ ਹੋ ਗਏ
ਇਹਦੇ ਮੂੰਹ ਨਹੀਂ ਮਿਲਿਆ।
ਜ਼ਮੀਨ ਦੇ ਬਰਾਬਰ ਹੀ ਬਣਾ।
ਕਿੱਧਰ ਜਾਊ
ਸਾਰੇ ਚੱਕੂਆਂ ਜਾਂਦੇ
ਇੱਕ ਹੀ ਬਣਾਉਣਾ ਮੁਸ਼ਕਲ ਆ, ਇੱਕ ਹੀ ਮੁਸ਼ਕਲ ਬਣ
ਆਇਆ ਇਹ ਜਨ ਕੱਲਾ ਕਿੱਧਰ ਜਾਊ?
ਦਰਿਆ 'ਚ ਪਾ ਦੇ ਅੱਗੇ ਪਾ ਦੇ ਫਿਰ ਹੈਲੋ।
ਵੇਖ ਕੇ ਵਾਹਿਗੁਰੂ, ਵੇਖ ਕੇ ਜਾਣਾ ਮਾੜਾ ਜਿਹਾ, ਵੇਖ ਕੇ ਥੱਲੇ। ਹੁਣ ਜਾਣ ਦੋ। ਉਹ ਉੱਥੇ ਲੱਗਾ ਸੀ ਸ਼ੱਕ ਜਾਂ ਮੈਨੂੰ ਕੋਈ ਚੀਜ਼।
ਉਹ ਪਾਣੀ ਥੋੜਾ ਵੱਡਾ ਹੀ ਬਥੇਰਾ ਗਿਆ ਇਹਨਾਂ ਜਾਂਦਾ।
ਇੱਥੇ, ਇੱਥੋਂ ਕਰ ਲਾ।
ਇੱਥੋਂ ਕਰ ਲੈ।
ਹਾਂਜੀ waheguru ji.
ਬਹੁਤਿਆਂ ਦੀ ਤਾਂ ਆਪਣੀਆਂ ਕਿਸ਼ਤੀਆਂ ਵੀ
ਬਹੁਤ ਐਵੇਂ ਆਪ
ਕਿਰਪਾ ਜੀ ਕਿਰਪਾ।
ਜਦੋਂ ਆਉਣਾ ਜਾਣਾ ਹੈਗਾ।
ਆ ਬਾਬਾ ਜੀ ਨਾਲ ਕਰੋ ਗੱਲ ਯਾਰ,
ਉਹ ਘਰ ਕਰਨਾ ਪੰਜ ਬੈਠਾ ਕਹਿ ਪੁੱਛਦੇ ਨੇ ਆ
ਬਾਬਾ ਜੀ ਨਾਲ ਕਰ ਲਓ ਗੱਲ। ਮਰੇ ਬੰਦੇ ਕਹਿੰਦੇ ਸੇਵਾ ਲੈ ਕੇ ਆਉਣੀ, ਕਰ ਕਰੀ ਗੱਲ।
ਹਾਂਜੀ waheguru ji.
ਉਹ ਜਿਹੜੇ ਪਸ਼ੂ ਵਾਲੇ
ਹਾਂ,
ਹਾਂਜੀ ਹਾਂਜੀ।
ਇੱਥੇ ਅੱਗੇ ਲਾ ਲਾ।
ਇੱਧਰ ਲੱਗ ਜਾਣਾ, ਉਹ ਗੁੱਠੇ ਲਾਉਣੇ ਰਾਏ ਕਰਕੇ
ਆ ਜਦੋਂ ਆਇਆ ਇੱਥੇ ਦੱਸ ਦਿਓ, ਅਸੀਂ ਇੱਧਰ ਬਾਹਰ ਹੀ ਫਿਰ ਰਹੇ ਹਾਂ ਨਾ, ਇੱਥੇ ਜਿਹੜੇ ਨਾ ਬਾਹਰ ਦੂਰ ਬੈਠੇ ਆ ਉਹਨਾਂ ਤੱਕ ਆਪਾਂ ਪਹੁੰਚਾਉਣਾ, ਉੱਥੇ ਨੇੜੇ ਕੋਈ ਲੈ ਕੇ ਜਾਂਦੇ। ਹਾਂ, ਅਸੀਂ ਇੱਧਰ ਆਏ ਹੋਏ ਆ, ਇੱਧਰ ਟੰਡਾ ਲਾਈ ਇੱਧਰ ਜਦੋਂ ਹੌਲੀ ਹੌਲੀ ਉਹ ਕਿਸ਼ਤੀਆਂ ਰਾਹੀਂ ਗਾਂਹ ਜਾਊਗਾ ਮਾਲ, ਉਦੋਂ ਤੋਂ ਸਿੱਧਾ ਇੱਥੇ ਨਹੀਂ ਜਾ ਰਿਹਾ। ਕੋਈ ਜਦੋਂ ਆਇਓ ਦੱਸ ਦਿਓ ਫਿਰ ਥੋੜੇ ਬਹੁਤੇ ਕਿਤੇ।
ਬੱਗਾ ਵਾਂਚਲਾ ਵਾਂਚਲਾ
ਹਾਂ ਕੋਈ ਨਹੀਂ, ਜਦੋਂ ਆਏ ਸੇਵਾਦਾਰਾਂ ਦੀ ਡਿਊਟੀ ਲਾ ਦਾਂਗੇ, ਦੱਸ ਕੇ ਆਏ।
ਬਾਂਝਾ ਬੋਲ ਬੋਲ
ਅੰਮ੍ਰਿਤ ਨੂੰ ਲਾ ਦਾਂਗੇ। ਹੋਰ ਸੁਣਾਓ ਵੀ ਕਿੱਦਾਂ? ਆਉਣਾ ਕਿਸੇ ਨੇ?
ਜਾਣਾ ਮੈਂ ਕਿਸੇ ਨੇ ਬਈ?
ਨਹੀਂ ਜਾਣਾ ਕਿਸੇ ਨੇ, ਸਿਰਫ ਆਪਾਂ ਪੁੱਛਣਾ ਹੀ
ਪੁੱਛ ਲਓ ਬਣੇ।
ਵਾਂਝ ਮੈਨੂੰ ਫੜਾ ਦੇ।
ਆ।
ਹੋਰ ਸੁਣਾਓ ਵੀ ਕਿੱਦਾਂ? ਕਿਸੇ ਨੇ ਜਾਣਾ ਤਾਂ ਨਹੀਂ?
ਕੋਈ ਚੀਜ਼ ਦੀ ਲੋੜ ਆ?
ਕਿਸੇ ਚੀਜ਼ ਦੀ ਲੋੜ ਆ?
ਚੀਜ਼ ਦੀ ਲੋੜ ਕੋਈ ਦੱਸੋ ਕਿੰਦਰ। ਬਸ ਇਹੋ ਗੱਲ ਹੀ ਆਖੀ ਬਾਬਾ ਜੀ ਨੂੰ।
ਬਸ ਉਹਨਾਂ ਦਾ ਜਿਹੜੀ ਇਸ ਵੇਲੇ ਤਾਂ ਜੋ ਅਸੀਂ ਤੁਹਾਡੇ ਕੋਲ ਆ, ਜਿਹੜੀ ਚੀਜ਼ ਜੋ ਸੇਵਾ ਕਰ ਸਕਦੇ ਹਾਂ। ਹੋਰ ਆਉਂਦਾ ਹਜ਼ਾਰ ਤੁਹਾਨੂੰ ਹੋਰ ਵੀ ਖਿਲਾਵਾਂਗੇ।
ਕਿਉਂਕਿ ਬਾਬੇ ਨੇ ਬੇਨਤੀ ਇਹੋ ਕੀਤੀ, ਪਿੱਛੇ ਰਹਿ ਜਾਂਦਾ ਸਮਾਨ, ਇੱਥੋਂ ਤੱਕ ਪਹੁੰਚਾਓ।
ਹਾਂ ਨਹੀਂ ਨਹੀਂ, ਅਸੀਂ ਉਹਨਾਂ ਨੂੰ ਕਿਹਾ ਕਿ ਕਿਸ਼ਤੀਆਂ ਰਾਹੀਂ ਜਾਣਾ, ਹੁਣ ਵੀ ਆਇਆ ਸੀਗਾ ਠੀਕ ਹੈ, ਸਾਨੂੰ ਦੱਸੋ ਵੀ ਕਿਸ਼ਤੀਆਂ ਰਾਹੀਂ ਇੱਥੇ ਆਊਗਾ, ਉੱਥੋਂ ਤੋਂ ਫਿਰ ਜਿਹੜਾ ਹੈਗਾ ਲੈ ਆਉਂਦਾ ਬਾਕੀ।
ਹਾਂਜੀ ਹਾਂਜੀ, ਉਹ ਲੈ ਆਉਂਦੇ ਉੱਥੇ ਬਾਬਾ ਜੀ, ਉਸੇ ਵੇਲੇ ਲੈ ਆਉਂਦੇ, ਕਿਉਂਕਿ ਇੱਥੇ ਪਹੁੰਚਦਾ ਨਹੀਂ ਸਮਾਨ, ਨਹੀਂ ਪਹੁੰਚਦਾ ਇਹ।
ਚਲੋ ਠੀਕ ਆ, ਜਿਹੜਾ ਪਾਓ ਕੋਈ ਨਹੀਂ।
ਤੇ ਡੰਗਰ ਵੱਛਾ ਪਾਉਣ ਹੁੰਦਾ ਸਾਡੇ ਦੇ ਡੰਗਰ ਵੀ ਪਾਣੀ ਚੋ ਦਿੰਦੇ।
ਡੰਗਰ ਬੱਚਾ ਕੱਢਣਾ ਤਾਂ ਨਹੀਂ?
ਉਹ
ਨਹੀਂ ਕਰਨੀ ਆ ਉਹ ਮਗਰ ਬਰਾਂਡੇ ਜਾਂ ਪਾਣੀ ਦੇ ਹੈਗਾ ਇਹਨਾਂ
ਪਾਣੀ ਦੇ ਵਿੱਚ ਹੀ ਬੈਠੇ
ਕੋਈ ਗੱਲ ਨਹੀਂ, ਹੁਣ ਸਮਾਨ ਆਏਗਾ ਅਸੀਂ ਪਹੁੰਚਾਵਾਂਗੇ ਤੁਹਾਨੂੰ ਇੱਥੇ, ਕਿਉਂਕਿ ਬੰਦੇ ਉੱਥੇ ਪੈਂਦੇ ਆ ਮਾਵੇਂ, ਉੱਥੋਂ ਲੈ ਕੇ ਪਰਾਂ ਹੋਈ ਜਾਂਦੇ ਆ,
ਰਵਿੰਦਰ ਜਾ ਉੱਥੇ ਆਪਣਾ ਲੈ ਉੱਥੇ।
ਵੇਨੇ ਬਾਬਾ ਕੀ ਮਾਹੌਲ ਚਾਲ
ਪਰ ਚੇਤਾ ਨਹੀਂ ਇਹ ਬੰਦਿਆਂ ਦਾ।
ਮੈਂ ਉੱਥੇ ਕਿਉਂ ਡੰਗਰ ਆਪਣੇ ਉੱਥੇ ਤੂੜੀ ਹੈਗੀ, ਸਭ ਕੁਛ ਹੈਗਾ ਆਪਣੇ ਹੈਗਾ, ਉੱਥੇ ਲਾਓ।
ਚੱਲ ਵੇਨੇ ਫਿਰ ਕੱਢ ਦਿੰਦੇ ਆ ਪਾਣੀ ਉਹ ਮਗਰ।
ਹਾਂ, ਕੱਢੋ ਪਾਣੀ ਉੱਥੇ ਲਾਓ।
ਅੱਗੇ ਲਾ ਕੇ ਰੱਖੀ ਮਾੜੇ।
ਆ ਉੱਥੇ ਨੇੜੇ ਲੈ ਚਲੋ, ਉੱਥੇ ਚਲੋ ਇਹਨਾਂ ਨਾਲ ਇੱਕ ਤਾਂ ਨੇੜੋਂ ਪੱਠਾ ਪੁੱਠਾ ਆਉਂਦਾ ਉਹ ਨੇੜੇ ਜ਼ਰੂਰ।
ਹਾਂਜੀ।
ਉੱਥੇ ਆਪੇ ਵਿੱਚ ਟਰੈਕਟਰ ਤੁਰਿਆ ਆਉਂਦਾ ਵਾ।
ਨੰਬਰ ਕੀ ਭਾਈ ਤੇਰਾ?
62
62
835 6223।
835 61233। ਕੀ ਨਾਮ ਭਾਈ ਆਪਣਾ?
ਗੁਰਵਿੰਦਰ ਭਾਜੀ।
ਗੁਰਵਿੰਦਰ ਬਾਊਪੁਰ ਨਾ।
ਹਾਂਜੀ ਭਾਜੀ।
ਇਹ ਨਾ ਜੰਗਲੀ ਪੰਜ ਕਈਆਂ ਦੀਆਂ ਵਿੱਚ ਮੈਂ ਉਹਦੇ ਵੀ ਤੁਹਾਡੇ ਕੋਲ ਆਈ ਵੀ ਤੁਸੀਂ ਵੀਡੀਓ ਤੇ ਲਾਏ।
ਹਾਂਜੀ।
ਤੁਸੀਂ ਬਸ ਇਹ ਲਾ ਕਰ ਲਾ ਖਿੱਚ ਲਾ।
ਨਾ ਨਾ, ਵੋਟਾਂ ਦਾ ਕੋਈ ਮਤਲਬ ਨਹੀਂ ਕਿਸੇ ਨੇ ਕਿਹਨੂੰ ਪਾਈ ਹੁਣ। ਇਸ ਵੇਲੇ ਵੋਟਾਂ ਦਾ ਕੀ ਅਰਥ ਆ?
ਇਹ ਜੇ ਆਪਾਂ ਵੋਟ ਆਪਦੇ ਥਾਂ ਤੇ ਰਹਿਣਾ ਆਪਣਾ ਭਰਾ ਭਰਾ ਆਪਦੇ ਥਾਂ ਤੇ ਆਪਾਂ
ਇਸ ਵੇਲੇ ਤਾਂ ਸਾਰੇ ਇੱਕੋ ਜਿਹੇ ਹੋਏ ਫਿਰਦੇ, ਵੋਟਾਂ ਵਾਲੇ ਵੀ ਤੇ ਬਿਨਾਂ ਵੋਟਾਂ ਵਾਲੇ ਵੀ।
ਕਰਮਜੀਤ ਜਾ ਖਿੱਚ ਕੇ ਦਾ ਮੇਰੇ ਫੋਟੋ।
ਪਾਣੀ ਲਿਆਓ ਭਾਈ।
ਇਹ ਮਾੜੀ ਗੱਲ ਆ।
ਆ ਜਾ ਖਿੱਚ ਕੇ ਫੋਟੋ ਤੇ ਪਾਣੀ।
ਜੋ ਵੀ ਹੋਇਆ ਦੱਸਿਓ ਸਾਨੂੰ, ਅਸੀਂ ਇੱਥੇ ਭੇਜ
ਮੰਮੀ ਚਾਚੀ, ਪਾਣੀ ਲਿਆਓ ਭਾਈ।
ਜਾ ਭੱਜ ਕੇ ਲਿਆਓ ਪਾਣੀ। ਕੋਈ ਗੱਲ ਨਹੀਂ, ਜਿੱਦਾਂ ਵੀ ਸੇਵਾ ਆਈ ਜੱਗੇ। ਤੂੜੀ ਦਾ ਵੀ ਇੱਥੇ ਔਖਾ ਚੰਗਾ।
ਉਹ ਹੱਥ ਲਵਾਉਣੇ ਆਪਣੇ।
ਹੁਣ ਬਾਅਦ ਵਿੱਚ ਜਦੋਂ ਜਦੋਂ ਪਾਣੀ ਥੱਲੇ ਚਲੇ ਗਿਆ ਨਾ,
ਹਾਂ, ਲਵਾ ਕੇ ਤੇ ਪਹੁੰਚਾਉਣੀ ਇੱਥੇ।
ਇਹ ਗੱਲ ਆ।
ਹਾਂਜੀ,
ਉਸ ਵੇਲੇ ਆਪਾਂ ਸਭ ਕਰਵਾਉਂਦੇ ਆ।
ਠੀਕ ਹੈ ਜੀ।
ਇਸ ਵੇਲੇ ਆ ਅਚਾਰ ਦਾ ਅਸੀਂ ਕਰਵਾਉਂਦੇ ਆ।
ਹਾਂ, ਚਾਰ ਦਾ ਬਾਬਾ ਜੀ, ਚਾਰ ਦਾ ਵੀ ਹੋ ਜੇ ਨਾ, ਬਹੁਤ ਵਧੀਆ ਬਾਬਾ ਜੀ।
ਅਚਾਰ ਸੌਖਾ ਵਾ ਇਹਦੇ।
ਤੇ ਜੇ ਆਪੇ ਚ ਸੁੰਦਰ ਕੇ ਜਿੱਦਾਂ ਉਹਦਾ ਤੂੜੀ ਲਵਾ ਸਕਦਾ, ਜੋ ਮਰਜ਼ੀ ਲਵਾ ਲਓ।
ਅਸੀਂ ਹੁਣ ਕਹੇ ਹੀ ਅਚਾਰ ਦਾ ਰਹੇ ਆ ਵੀ ਅਚਾਰ ਆਵੇ, ਕਿਉਂਕਿ ਇੱਥੇ ਦੂਸਰਾ ਜਿਹੜੇ ਹੈਗੇ ਬੜੇ ਔਖੇ ਹੋਏ ਨੇ।
ਹਾਂਜੀ ਹਾਂਜੀ ਹਾਂਜੀ। ਹਾਂ, ਔਖਾ ਬੜਾ ਹੋ ਜਾਂਦਾ ਕਿਉਂਕਿ ਚਾਰ ਹੋਏ ਆ ਬਾਬਾ ਜੀ, ਕੁਛ ਤੂੜੀ ਪਾ ਕੇ ਗੁਜ਼ਾਰਾ ਕਰ ਲੈਣਗੇ।
ਵੈਸੇ ਤਾਂ ਪੱਠੇ ਆਉਂਦੇ ਆ। ਹਾਂ, ਆ ਪੱਠੇ ਤਾਂ ਵੈਸੇ ਆਉਂਦੇ ਅੱਗੇ ਉੱਥੇ, ਹੁਣ ਫਿਰ ਟਰਾਲੀ ਜਿਹੜੀ ਆਉਂਦੀ ਉੱਧਰ।
ਆਪ ਕਿਸ ਕਿ ਆਪਣੀ ਕਿਸ ਰੱਖੇ ਲੈ ਆਉਂਦੇ ਜੀ।
ਆ ਕਿਸ਼ਤੀਆਂ ਹੈਗੀਆਂ
ਹਾਂ, ਪਰ ਇਹ
ਤੁਹਾਡਾ ਔਖਾ, ਤੁਸੀਂ ਡੰਗਰ ਉੱਥੇ ਲਓ ਭਾਣਾ।
ਕਰਦੇ ਹੁੰਦੇ ਆ।
ਤੂੰ ਉੱਥੇ ਡੰਗਰ ਲੈ ਆਪਣੇ ਉੱਥੇ, ਤੂੜੀ ਵੀ ਹੈਗੀ, ਸਭ ਕੁਝ ਆਪਣੇ ਹੈਗਾ ਉੱਥੇ।
ਉੱਥੇ ਹੈ ਵੀ ਸੌਖਾ ਵਾ, ਜੇ ਹੋਰ ਆਊਗਾ ਨਾ ਉੱਥੇ।
ਸੌਖਾ ਜੀ। ਆ ਜਬ ਸੌਖਾ।
ਕਿਉਂਕਿ ਵੀਰ ਫੋਨ ਕਰੋ, ਭਾਵੇਂ ਅੱਧੀ ਰਾਤ ਕਰੋ, ਤੁਸੀਂ ਆ ਜਾਣਾ ਭਾਜੀ।
ਹਾਂ।
ਆ ਜਾ ਵੀ ਆ ਜਾ।
ਆ ਜਾਓ, ਆ ਜਾਓ, ਲੈ ਆਓ ਚੱਲ।
ਉਹ ਲਿਆ ਚਲੋ।
ਜਾ ਵੀ ਜਾ।
ਚੱਲ ਕੀ ਫਿਰ ਕਿੱਥੇ ਲੈਣਾ?
ਇਹ ਕਿੰਨੇ ਪਰਿਵਾਰ ਆ ਭਾਈ ਇੱਥੇ?
ਧਿਆਨ ਨਾਲ ਫੜ ਕੇ। ਇਹ ਤਿੰਨ ਭਰਾ।
ਤਿੰਨ ਪਰਿਵਾਰ ਆ ਇੱਥੇ।
ਹਾਂ, ਤਿੰਨ ਪਰਿਵਾਰ ਹੈ।
ਅੱਜ ਚੱਲੀਏ ਫਿਰ, ਪੈਦਲ।
ਆ ਜਾਓ ਭਾਊ ਜੀ।